ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨਾ ਵੀਰ ਕੋਲ ਆਪਾਂ ਪਹੁੰਚੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਦਿਖਾਉਣੀਆਂ, ਦੋ ਤੁਹਾਨੂੰ ਤੋਕੜਾ ਗੱਭਣਾਂ ਚੈੱਕ ਪਾਸ ਤੁਹਾਨੂੰ ਦਿਖਾਉਣੀਆਂ ਤੇ ਇੱਕ ਆ ਮੱਝ ਕੱਟੀ ਵਾਲੀ ਤੁਹਾਨੂੰ ਦਿਖਾਵਾਂਗੇ।
ਇਹ ਕੱਟੀ ਜਾ।
ਗੱਲਬਾਤ ਹੁਣ ਆਪਾਂ ਕਰਦੇ ਵੀਰ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਰੱਬ ਦੀ ਕਿਰਪਾ, ਮਹਾਰਾਜ ਸੱਚੇ ਪਾਤਸ਼ਾਹ ਦੀ ਮਿਹਰ ਜੇ।
ਚਲੋ ਚਲੋ ਵਧੀਆ ਮਿਹਰ।
ਵੀਰ ਭਰਾ ਸਾਥ ਦੇਣ ਦੇ, ਪੂਰਾ ਜੁੜੇ ਆਪਣੇ ਨਾਲ, ਤੁਹਾਡੇ ਨਾਲ ਜੁੜੇ ਤੇ ਗਾਂਹ ਸਾਡੇ ਨਾਲ ਜੁੜਦੇ ਨੇ ਹੌਲੀ ਹੌਲੀ।
ਠੀਕ ਹੈ ਜੀ, ਠੀਕ ਹੈ। ਤੁਹਾਡੇ ਕਰਕੇ ਚਲੋ ਸਾਡੇ ਨਾਲ ਵੀ ਵੀਰ ਜੁੜੇ ਜਾਂਦੇ ਆ, ਤੁਹਾਡੇ ਕਰਕੇ ਸਾਨੂੰ ਵੀ ਮਾਣ ਮਿਲਦਾ ਵਾ।
ਹਾਂਜੀ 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 ਹਾਂਜੀ।
ਚਲੋ।
ਪਰ ਇਹ ਆਪਣੀ ਵੀਡੀਓ 7 ਵਜੇ ਪੈ ਜਾਂਦੀ ਆ, ਕਈ ਵੀਰ ਥੋੜਾ ਲੇਟ ਹੋ ਜਾਂਦੇ ਆ ਤੇ ਮੁੜ ਕੇ ਆਂਹਦੇ ਭਾਈ ਤੁਸੀਂ ਡੰਗਰ ਵੇਚ ਕੇ ਵੀਡੀਓ ਪਾਉਂਦੇ ਜੇ, ਤੇ ਵੀਡੀਓ ਆਪਣੀ 7 ਵਜੇ ਪੱਕੀ ਪੈਂਦੀ ਪੈਂਦੀ ਸਵੇਰੇ,
ਅੱਛਾ ਅੱਛਾ, ਪੂਰਾ ਇੱਕ ਦਿਨ ਛੱਡ ਕੇ,
ਇੱਕ ਦਿਨ 7 ਵਜੇ ਤੜਕੇ ਪੈਣੀ ਪੈਣੀ ਆਪਣੀ ਵੀਡੀਓ ਛੱਡ ਕੇ।
ਇੱਕ ਦਿਨ ਛੱਡ ਕੇ ਸੱਤ ਪੱਕਾ ਟਾਈਮ ਆਪਣਾ ਸਵੇਰੇ 7 ਵਜੇ।
ਹਾਂ, ਕਈ ਵੀਰ 9 ਵਜੇ ਫੋਨ ਲਾਉਣਗੇ, ਭਾਈ ਹੁਣ ਵੇਖੀ ਆ ਮੱਝ ਵੇਖੀ ਭਾਈ, ਨਹੀਂ ਭਾਈ ਤੁਸੀਂ ਵੀਡੀਓ ਬਣਾ ਕੇ ਨਾ ਵੇਚ ਕੇ ਫਿਰ ਵੀਡੀਓ ਪਾਉਂਦੇ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ ਹਾਂਜੀ,
ਮਤਲਬ ਕਿ ਇੱਕ ਦਿਨ ਛੱਡ ਕੇ ਸਵੇਰੇ 7 ਵਜੇ ਪੱਕੀ ਵੀਡੀਓ, ਤੁਹਾਡੀ ਵੀਡੀਓ ਪੱਕੀ ਆਉਣੀ ਆਉਣੀ ਹੈ।
ਇੱਕ ਦਿਨ ਛੱਡ ਕੇ 7 ਵਜੇ ਪੱਕੀ ਆਪਣੀ ਪੈਣੀ ਆ, ਪੱਕੀ 7 ਵਜੇ ਆਉਣੀ ਹੋਣੀ ਹੈ।
ਠੀਕ ਹੈ ਜੀ। ਤੇ ਜਿਹੜੇ ਵੀ ਵੀਰ ਨੇ ਤੁਹਾਡੇ ਤੋਂ ਪੁੱਛ ਲਾਉਣਾ ਹੈ, ਉਹ ਸਵੇਰੇ 7 ਵਜੇ ਵੀਡੀਓ ਜ਼ਰੂਰ ਵੇਖੇ।
ਹਾਂ, 7 ਵਜੇ
ਠੀਕ ਹੈ ਜੀ। ਤੇ ਫਿਰ ਤਾਂਹੀਓ ਫਿਰ ਮਾਲ ਵਿਕ ਜਾਂਦਾ ਨਾ ਜਲਦੀ, ਕਿਉਂਕਿ ਸਾਰੇ ਵੀਰਾਂ ਨੂੰ ਤੁਹਾਡੇ ਟਾਈਮ ਦਾ ਪਤਾ ਹੀ ਆ ਕਿ ਸਵੇਰੇ ਇੱਕ ਦਿਨ ਛੱਡ ਕੇ 7 ਵਜੇ ਵੀਡੀਓ ਆਉਣੀ ਹੁੰਦੀ ਤੁਹਾਡੀ।
ਤਾਈਓ ਵੇਖਦਾ ਫਿਰ ਮਾਲ, ਟਾਈਮ ਦਾ ਪਤਾ ਹੀ ਆ।
ਠੀਕ ਹੈ, ਚਲੋ।
ਜਿੱਦਾਂ ਵੋਟਾਂ ਹੀ ਨੇ ਭਾਜੀ ਤੇ ਦੂਜਾ ਦਿਲਾਂ ਦੀਆਂ ਡਾਇਰੀਆਂ ਨੋਟ ਕਰ ਲਓ, ਆਪਣੇ ਉਹ ਹਿਸਾਬ ਹੀ ਆ, ਪੱਕਾ 7 ਵਜੇ ਦਾ ਟਾਈਮ ਨੋਟ ਕਰ ਲਓ।
ਅੱਛਾ ਅੱਛਾ ਅੱਛਾ, ਠੀਕ ਹੈ,
ਹਾਂ, ਜਿੱਦਾਂ ਮੋਹਰਾਂ ਤੇ ਪੀ ਕੇ ਚਾਹ ਦਾ ਕੱਪ ਤੇ ਲਾ ਦੋ ਠੱਪ ਠੱਪ, ਇਦਾਂ ਫਿਰ ਮੱਝਾਂ ਵਿਕੀ ਜਾਂਦੀਆਂ ਮਿੰਟੋ ਮਿੰਟੀ ਤੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਚਲੋ ਨਾਮ ਦੱਸ ਦੇ ਕਰੀ ਆਪਣਾ
ਨਾ ਸੋਨੂੰ ਸੀ ਨਾਲਾ, ਜ਼ਿਲ੍ਹਾ ਅੰਮ੍ਰਿਤਸਰ, 9816965756।
ਤੇ ਫੋਨ ਨੰਬਰ ਬੋਲ ਦੇ ਕਰੀ। ਠੀਕ ਹੈ ਜੀ। ਚਲੋ ਫਿਰ ਸ਼ੁਰੂਆਤ ਜਿਹੜੀ ਆ,
ਇਹ ਆ ਮੱਝ ਜੀ,
ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ?
3.5 ਮਹੀਨੇ ਚੌਥਾ ਜਾਣੇ ਜਿਹਨੂੰ ਪੰਜਵਾਂ ਲੱਗਣ ਵਾਲਾ ਹੁਣ ਪਹਿਲੀ ਤਰੀਕ ਨੂੰ।
ਅੱਛਾ, ਹੁਣ 3.5 ਮਹੀਨੇ ਚੈੱਕ ਨਹੀਂ ਪਏ।
ਹਾਂ, ਚੈੱਕ ਪਾਸ। ਉਹ ਕੱਟਾ ਜੇ ਮਗਰ, ਉਹ ਕੱਟਾ ਮਗਰ ਦੇ, ਉਹ ਆਂਦੇ ਕੱਟੇ ਨੂੰ ਮੈਂ ਚਲੋ ਭਾਵੇਂ ਉਦਾਂ ਹੀ ਥਾਪੀ ਮਾਰ ਕੇ ਬਹਿ ਥੱਲੇ।
ਅੱਛਾ, ਇਹਦਾ ਬੱਚਾ ਵੀ ਹੈਗਾ ਮਗਰ, ਮਿਲਦੀ ਕੱਟੇ ਤੇ ਦੋਵੇਂ ਟਾਈਮ। ਅੱਛਾ, ਠੀਕ ਹੈ।
ਹਾਂ,
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਤੇਰੇ ਕੋਲ ਵੀਰ ਜੀ 5 ਕਿਲੋ ਹੋਊਗਾ, 5 ਕਿਲੋ ਘੱਟ ਵੀ ਸਕਦਾ, ਤੁਹਾਨੂੰ ਪਤਾ ਹੁਣ 5 ਕਿਲੋ ਤੁਸੀਂ ਲਾਓ ਸ਼ਹਿਰੋਂ ਆਈਆਂ ਹੋਏ ਮੱਝਾਂ, 5 4.5 5 ਕਿਲੋ ਦੁੱਧ ਹੈਗਾ ਪੱਕਾ।
ਅੱਛਾ, ਠੀਕ ਹੈ। ਇਹ ਡੇਅਰੀ ਚ ਆਈਆਂ ਹੋਣੀਆਂ ਤੇ ਫਿਰ ਇਹਨਾਂ ਸੱਜਰਾਂ ਨੇ ਤਾਂ ਚੰਗਾ ਹੀ ਕੱਢਿਆ ਹੋਣਾ ਵਾ।
ਹਾਂ, ਚੋਣ ਚਵਾ ਦੀ ਗਰੰਟੀ ਫੁੱਲ। ਚੰਗੀਆਂ ਭਾਈ ਤੋਂ 2 15 14 ਕਿਲੋ ਵਾਲੀਆਂ ਮੰਨ ਲਓ।
ਲਿਆ ਖੋਲੋ ਫਿਰ। ਆ ਵੀ ਚੈੱਕ ਪਾਸੀ ਆ।
ਇਹ ਵੀ ਚੈੱਕ ਪਾਸ,
ਬਾਕੀ ਇਹ ਜੋੜਾ ਇੱਕੋ ਹੀ ਕਰਵਾਇਆ, ਇੱਕੋ ਹੀ ਡੇਅਰੀ ਤੋਂ ਆਇਆ ਵਾ।
ਵੱਡੀਆਂ ਮੱਝਾਂ ਨੇ, ਇੱਕੋ ਕਰਵਾਇਆ ਆ ਵੇ, ਇੱਕੋ ਜਿਹੀਆਂ ਦੋਵੇਂ, ਪਤਾ ਰਸ ਇੱਕੋ ਜਿਹੇ ਪਏ ਜੇ।
ਤੇ ਡੇਅਰੀਆਂ 'ਚ ਵੈਸੇ ਵੀ ਚੰਗੇ ਦੁੱਧ ਵਾਲੀਆਂ ਮੱਝਾਂ ਹੁੰਦੀਆਂ ਵਾ। ਤੇ ਉਸ ਤਰ੍ਹਾਂ ਵੀ ਜਿਹੜਾ ਕੱਦ ਕਾਠੇ ਦਾ ਜਿਹੜਾ ਚੰਗਾ, ਥਣ ਵੀ ਇਹਦੇ ਦਾ।
ਇਹਦਾ ਥਣ ਭਾਜੀ ਚਵਾ ਇੱਕ ਨੰਬਰ ਦਾ ਹੋਊਗਾ। ਤੁਹਾਨੂੰ ਪਤਾ ਜਿਹੜੀ ਆਪਾਂ ਤੋਕੜ ਗੱਭਣ ਮੱਝ ਲੈਣੀ ਨਾ, ਕੋਈ ਵੀ ਵੀਡੀਓ ਆਪਾਂ ਪਾਉਂਦੇ ਆ, ਥਣਾਂ ਦੇ ਨਹੀਂ ਫਾਲਟ ਹੁੰਦਾ।
ਹਾਂਜੀ, ਠੀਕ ਹੈ। ਤੇ ਆਹ ਕੱਟਾ ਜਿਹੜਾ ਇਹਦਾ, ਠੀਕ ਹੈ, ਲੈ ਜਾਓ ਜੀ।
ਹਾਂ, ਇਹ ਕੱਟਾ ਜੇ, ਕੱਟਾ ਦਾ ਕੋਈ ਮੈਨੂੰ ਉਹਦੇ ਰਹਿ ਦਿੱਤੇ 4000 ਰੁਪਏ ਵੀਡੀਓ ਦਾ, ਮੈਂ ਕੱਟੇ ਨਾਲ ਹੇਡਿੰਗ ਦੀ ਰਹੂਗੀ, ਫਿਰ ਨਾਲ ਹੀ ਜਾਊ ਹੁਣ ਤੇਰਾ।
ਅੱਛਾ, ਠੀਕ ਹੈ ਜੀ।
ਉਹ ਆਂਦੇ ਦੇ ਨੂੰ ਦਵਾਂਗੇ 2 ਨੰਬਰ 'ਚ, ਮੈਂ ਕਿਹਾ ਚਲੋ।
ਹੁਣ 5 ਕਿਲੋ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਇਹਦੇ ਕੋਲ ਹੈਗਾ ਵਾ।
ਹਾਂ, ਮਾਸਾ ਭਾਈ ਘੱਟ ਨਹੀਂ ਸਕਦਾ ਪੰਜਾਂ ਤੋਂ ਵੀ ਆਪਾਂ ਪੱਕਾ ਘੱਟ ਨਹੀਂ ਸਕਦਾ, ਇਹ ਆਈਆਂ ਹੋਈਆਂ ਤੁਹਾਨੂੰ ਪਤਾ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂ,
ਇਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹਨੂੰ ਪੰਜਵਾਂ ਮਹੀਨਾ ਜਾਣ ਡਿਆ, ਛੇਵਾਂ ਇਹਨੂੰ ਵੀ ਲੱਗਣਾ ਦੋ ਚੌਂ ਦਿਨਾਂ ਨੂੰ। ਹਾਂ, ਚੈੱਕ ਪਾਸ ਪੰਜਾਂ ਦੀ।
ਅੱਛਾ, ਇਹ 5 ਮਹੀਨਿਆਂ ਦੀ ਚੈੱਕ ਪਾਸ। ਤੇ ਇਹਦੇ ਕੋਲ ਕਿੰਨਾ ਜੀ ਦੁੱਧ?
ਇਹ ਕੋਈ ਦੁੱਧ 3.5 4 ਕਿਲੋ ਦੁੱਧ ਹੈਗਾ ਇਹ ਕੋਈ।
ਅੱਛਾ, 3.5 4 ਕਿਲੋ।
ਆਹੋ, ਐਵੇਂ ਆਪਾਂ ਕਹਿ ਦਈਏ। ਹੁਣ ਉਹਨਾਂ ਘਰ ਤੇ ਮਿਲ ਗਿਆ ਭਾਈ ਪਹਾੜੀ ਦੇ, ਪਰ ਜੇ ਕਿਸੇ ਦੇ ਘਰ ਜਾ ਕੇ ਟੀਕਾ ਲਾ ਸਕਦੀ ਆ, ਆਪਾਂ ਗਲਤ ਨਹੀਂ।
ਅੱਛਾ,
ਥਣਾਂ ਦੀ ਗਰੰਟੀ ਉਹ ਆਪਣੀ ਫੁੱਲ, ਥਣਾਂ ਦੀ ਤੇ ਚੈੱਕ ਪਾਸ ਦੀ ਗਰੰਟੀ।
ਠੀਕ ਹੈ। ਥਣਾਂ ਦੀ ਚੈੱਕ ਪਾਸ ਦੀ ਗਰੰਟੀ ਇਹਦੀ।
ਹਾਂ, ਇਹ ਦੁੱਧ 3.5 4 ਕਿਲੋ ਹੋ ਸਕਦਾ ਇਹਨੂੰ।
ਲਿਆ ਫਿਰ ਖੋਲੋ, ਤੋਰ ਦਈਏ।
ਹੁਣ ਤਾਂ ਭਾਈ ਤੁਹਾਨੂੰ ਪਤਾ ਅੱਜ ਜ਼ਿਆਦਾ ਤਪਦੀ ਏ।
ਬਾਕੀ ਜਿਹੜਾ ਡੇਅਰੀਆਂ 'ਚ ਜਿਹੜਾ ਹੁੰਦਾ ਵਾ, ਸੱਜਰ ਡੰਗਰ ਦੀ ਜਿਹੜੀ ਜ਼ਿਆਦਾ ਸਾਂਭ ਹੁੰਦੀ ਆ, ਤੋਕੜ ਡੰਗਰ ਵੱਲ ਥੋੜਾ ਘੱਟ ਧਿਆਨ ਦਿੱਤਾ ਜਾਂਦਾ।
ਹਟ ਹਲਾ,
ਬਾਕੀ ਜਿਹੜਾ ਕੋਈ ਸਾਂਭ ਵਾਲਾ ਕੋਈ ਵੀਰ ਲੈ ਜਾਊਗਾ ਤੇ ਹੋ ਸਕਦਾ ਦੁੱਧੋਂ ਵੱਧ ਵੀ ਜਾਵੇ।
ਇੱਕੋ ਜਿਹੀ ਵੇਲੇ ਮੂੰਹ ਮਾ ਇੱਕੋ ਹੀ ਮੂੰਹ ਸੀ।
ਆਹ ਦੇਖ ਸਕਦੇ ਇਹਦੇ ਵੀ ਥਣ ਦਾ
ਬਾਕੀ ਆ ਖੁੱਡੇ ਉਹ ਮਾੜੇ ਝੱਜ ਨਹੀਂ ਮਿਲਦੇ ਸਾਰੀ, ਆਪਾਂ ਗਲਤ ਮੁੜਗਾ ਆ ਮੜਿਆ ਇੱਕ ਮੰਦਰ ਹੀ ਜਾਂਦੇ ਏਦਾਂ ਪਹਿਲਾਂ ਹੀ ਛੋਟੀ ਛੋਟੀ ਹੁੰਦੀ।
ਥੋੜਾ ਤਿੱਖਾ ਜਿਹਾ ਵਾ ਉਧਰ।
ਹਾਂ, ਬਾਕੀ ਤੁਰਦੀ ਵੇਲੋ ਸਾਰੀ ਬਿਲਕੁਲ ਓਕੇ ਜੀ। ਠੀਕ ਜੇ, ਮੈਂ ਫੇਰ ਚੱਜ ਨਾਲ ਤੋਰਦੀ ਹੈ ਕੋਈ ਵੀਰ ਭਰਾ ਦੇ।
ਠੀਕ ਜੇ ਵੀਰ ਜੀ?
ਥਣਾਂ ਦੀ ਭਾਜੀ ਆਪਣੀ ਗਰੰਟੀ, ਦੁੱਧ ਕਿਸੇ ਨੇ ਪਾ ਤੇ ਪਾ ਘੱਟ ਦੇਵੇ ਉਹਦੀ ਨਹੀਂ ਮੈਂ ਗੱਲ ਕਰਦਾ। ਇਹ ਉਹਨਾਂ ਘਰ ਭਾੜੇ ਮਿਲਦੀਆਂ ਵਾ, ਹੁਣ ਇਹਨਾਂ ਉੱਪਰ ਥਾਂ ਜਾ ਕੇ ਟੀਕੇ ਲਵਾਉਣਾ ਇਹਨਾਂ ਦੇ, ਇਹਨੇ ਲਾਉਣਾ ਨਾ ਟੀਕਾ ਨਾ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਥਣਾਂ 'ਚ ਕੋਈ ਫਾਲਟ ਹੋਵੇ ਉਹਦੀ ਜ਼ਿੰਮੇਵਾਰੀ ਆਪਣੀ ਫੁੱਲ ਆ।
ਤੇ ਇਹਦਾ ਮੁੱਲ
ਇਹ ਦੇ ਦਾਂਗੇ 47,000 ਦੀ ਇਹ ਵੀ।
47,000 ਦੀ।
ਹਾਂ, 46 ਦੀ ਭਾਜੀ ਹਾਂ ਨਾ ਦੇ ਦਾਂਗੇ ਵੀ।
ਚਲੋ ਮੌਕੇ ਤੇ ਹੋਰ ਮਾਨ 46,000 ਦੀ ਦੇ ਦੋਗੇ।
ਹਾਂ, ਬਾਕੀ ਇਹ ਮੱਝ ਬੱਚੇ ਤੋਂ ਬਿਨਾਂ ਜੇ, ਉਹ ਬੱਚਿਆਂ ਦੀ ਮਤਲਬ ਕਿ ਦੱਸਿਆ ਚੰਗਾ ਤਾਂ ਬੰਦ ਇੱਕੋ ਜਿਹੇ ਦੋਵਾਂ ਦੀ ਕੁੜੀਆਂ ਦੇ।
ਤੇ ਇਹਨੇ ਅੱਛਾ, ਆਹ ਦੇਖ ਸਕਦੇ ਦੋਵੇਂ ਵੇਖਣ ਨੂੰ ਇੱਕੋ ਜਿਹੀਆਂ ਹੀ ਲੱਗਦੀਆਂ ਵਾ।
ਹਾਂ,
ਤੇ ਸੱਜਰਾਂ ਨੇ ਦੁੱਧ ਜਿਹੜਾ ਵਾ।
ਸੱਜਣਾ ਭਾਈ 14 13 13 ਕਿਲੋ ਤੋਂ ਘੱਟ ਕੀ ਦਿੱਤਾ ਹੋਊ, ਜ਼ਿਆਦਾ ਨਹੀਂ ਆਪਾਂ ਕਹਿੰਦੇ, 12 13 13 ਕਿਲੋ ਤੋਂ ਘੱਟ ਕੀ ਦਿੱਤਾ ਹੋਊ ਇਹਨਾਂ ਨੇ।
ਠੀਕ ਹੈ ਜੀ।
ਤੇ ਉਹਦਾ ਭਾਈ ਆਪਾਂ ਜਿਸ ਹਿਸਾਬ ਨਾਲ ਮੁੱਲ ਪਾਉਂਦੇ ਨਾ, 35-40 ਹਜ਼ਾਰ ਦੀਆਂ ਦੋ ਨੰਬਰ 'ਚ ਆ ਜਿਹੜੀਆਂ ਭਰੀਆਂ ਵਾ।
ਤੇ ਹੁਣ ਇੱਕ ਠੀਕ ਹੈ ਜੀ। ਹਾਂਜੀ, ਕੱਦ ਕਾਠ ਵੀ ਚੰਗੇ ਆ।
ਹੁਣ ਮੰਨ ਲਓ ਮੱਝ ਆ ਨਾ 35-36 ਹਜ਼ਾਰ ਦੀ, 40 ਦੋ ਨੰਬਰ 'ਚ ਮਨ ਕੱਟਾ ਦੇ ਤੇ ਗਾਂ ਗੱਬਣਾ ਚੈੱਕ ਮੇਰਾ ਵੀਰ ਜਿਹੜਾ ਮਰਜ਼ੀ ਕਰਾ ਖੜੇ ਆਪਣੇ ਘਰੋਂ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ 5 ਮਹੀਨਿਆਂ ਦੀ, ਉਹ 4 ਮਹੀਨਿਆਂ ਦੀ।
ਠੀਕ ਹੈ ਜੀ।
ਹਾਂ, ਇਹ ਆ ਕੱਟੀ ਲੋਹੀ ਜੀ ਮਗਰ ਦੇ।
ਤੇ ਹੁਣ ਆ ਗਈ ਆਪਣੇ ਕੋਲ ਇੱਕ ਇਹਦੇ ਮਗਰ ਆ ਕੱਟੀ ਜੇ।
ਹਾਂ,
ਤੇ ਇਹਦੇ ਕੋਲ ਕਿੰਨਾ ਜੀ ਦੁੱਧ?
ਇੱਕ ਦੁੱਧ 6 ਕਿਲੋ ਜੀ।
ਇਹਦੇ ਕੋਲ 6 ਕਿਲੋ ਦੁੱਧ ਹੈ।
ਹਾਂ, ਇਹ ਪਰ ਕੱਲ੍ਹ ਦੀ ਆਈ ਆਪਣੇ ਕੋਲ, ਦਿਲ ਨਹੀਂ ਲਾਉਂਦੀ ਏ।
ਲਿਆ। ਠੀਕ ਹੈ ਜੀ।
ਇਹਦੀ ਨਾ ਆਵੇ ਨੱਥ ਜੀ ਕੱਢੀ ਜਾਵੇ, ਆਵੇ ਪੈਦਾ ਖੁੱਬੀ ਵਿੱਚ।
ਠੀਕ ਹੈ। ਨਾਤੀ ਕਿਸੇ ਨੇ ਕਦੇ ਜ਼ਿਆਦਾ ਇੱਕ ਵਾਰੀ ਬੰਨਤੀ, ਕਦੀ ਵੇਖੀ ਨਹੀਂ ਬਾਅਦ ਚੋਂ ਕਦੇ।
ਹਾਂ, ਬੜੀ ਮੋਟੀ ਵੱਡੀ ਵੇਖੋ ਮੈਂ ਅੱਜ।
ਖੋ ਵੀ ਗਈ ਸੀ ਪੂਰੀ। ਲਿਆ ਖੋਲੋ, ਤੋਰ ਦਈਏ।
ਹਾਂ,
ਬਾਕੀ ਇਹ ਵੀ ਵੀਰ ਜ਼ਰੂਰ ਵੇਖ ਲਿਆ ਕਰਨ ਇੱਕ ਵਾਰੀ ਨੱਥਾਂ ਨੁੱਥਾਂ।
ਇਹ ਲੋਹੀ ਮੱਝ ਜੀ ਵੇਖ ਲਓ।
ਮੱਝ ਲੋਹੀ ਜੀ ਇਸ ਤਰ੍ਹਾਂ। ਇਹਦੇ ਕੋਲ 6 ਕਿਲੋ ਦੁੱਧ ਜਿਹੜਾ ਦੱਸਦੇ ਮੌਕੇ ਤੇ।
ਹਾਂ, ਚੋਣ ਭਾਈ ਇੱਕ ਨੰਬਰ ਦੀ, ਕੱਟੀ ਮਗਰ ਦੇ। ਕੋਈ ਇਹ ਕੱਟੀ ਲਾ ਦੇ ਮਹੀਨੇ ਦੀ, ਕੋਈ ਡੇਢ ਮਹੀਨੇ ਦੀ ਲਾ ਦੇ, ਕੋਈ ਦੋ ਨਹੀਂ ਲਾ ਦੇ। ਆਹ ਇਹ ਕੱਟੀ ਜੀ, ਕੱਟੀ ਦੇ ਭਾਜੀ, ਕੱਟੀ ਦੇ।
ਮਿਲਦੀ ਕੱਟੀ ਤੇ ਦੋਵੇਂ ਟਾਈਮ।
ਆਹ ਕੱਟੀ ਕੋਈ ਵੀਰ ਆਪਣੀ ਸਮਝ ਨਾ ਵੇਖ।
ਕੱਟੀ ਦੇ ਚੋਲੋ ਭਾਵੇਂ ਵੇਖੋ, ਐਦਾਂ ਸੀਲ ਬੜੀ ਆ ਵੇਖੋ, ਐਦਾਂ ਮੈਂ ਬੈਗ ਚੋਲੋ ਜੀ।
ਅੱਛਾ, ਭਾਵੇਂ ਇਦਾਂ ਹੀ ਬਹਿ ਜਾਓ।
ਹਾਂ, ਐਦਾਂ ਹੀ ਮੈਂ ਬਹਿ ਜਾਓ, ਲੱਤ ਨਹੀਂ ਮਾਰਨੀ, ਐਦਾਂ ਮੈਂ ਬਹਿ ਜਾਓ।
ਠੀਕ ਹੈ ਜੀ। ਤੇ ਇਹਦਾ ਮੁੱਲ?
ਆਹ ਵੇਖੋ, ਐਦਾਂ ਧਾਰ ਲਓ। ਆਖੋ,
ਅੱਛਾ,
ਇਹ ਨਹੀਂ ਕੋ ਤਾਂ ਨਹੀਂ ਛੱਡਣਾ ਵਾ, ਠੰਡੀਆਂ ਧੀਰੀਆਂ।
ਠੀਕ ਹੈ। ਤੇ ਇਹਦਾ ਮੁੱਲ?
ਇਹ ਦੇ ਦਾਂਗੇ 45,000 ਦੀ,
45,000 ਦੀ। ਕਰ ਦੋਗੇ ਮਾਨਤਾਨ ਮੌਕੇ?
43,000 ਦੀ ਭਾਈ, ਹਾਂ ਨਾ ਦੇ ਦਾਂਗੇ ਜੀ।
43,000 ਦੀ।
ਪਰ ਮੱਝ ਕੱਟੀ ਮਗਰ ਲੋਹੀ ਕੱਟੀ ਜੇ ਤੇ ਮੱਝ ਵੀ ਲੋਹੀ ਜੇ।
ਠੀਕ ਹੈ ਜੀ, ਠੀਕ।
ਆਹ ਵੇਖੋ, ਇੱਦਾਂ ਧਾਰ ਤੇ ਵੇਖੋ, ਭਾਵੇਂ ਹਾਂ ਨਾਲ ਕੇ ਪਿੱਛੇ ਬਹਿ ਜਾਓ, ਇੱਦਾਂ ਜਿੱਦਾਂ ਮਰਜ਼ੀ ਬਹੁਤ ਥੱਲੇ ਦੇ, ਪਰ ਮਿਲਦੀ ਕੱਟੀ ਨਾਲ ਦਾ।
ਬਾਕੀ ਜਿਹੜੇ ਹਿਸਾਬ ਨਾਲ, ਠੀਕ ਹੈ ਜੀ। ਇਹ ਆ ਕਿ ਜੇ ਕੋਈ ਸਾਂਭ ਸੂੰਭ ਕਰੇ ਤੇ ਹੋ ਸਕਦਾ ਕਿਲੋ ਖੰਡ ਵੱਧ ਵੀ ਜਾਵੇ।
ਭਾਈ ਹੁਣ ਭੁੱਖੀਆਂ ਜਾਂ ਖੁਰਲੀ 'ਚ ਮਾਰੋ ਕੈਮਰਾ, ਸਾਡੇ ਕੋਲ ਹਰਿਆ ਵੇਖਣ ਲਈ ਵੀ ਨਹੀਂ ਕਿਤੇ ਤੇ ਇੱਧਰ ਲਿਆਓ, ਹੈ ਹੀ ਨਹੀਂ ਹਰਿਆ ਭਾਜੀ, ਪੱਠੇ ਦੇ ਲਾਗੇ ਜਾਗੇ ਆ ਤੂੜੀ ਨਹੀਂ ਪਈ ਵੇਲੋ।
ਹਰਿਆ ਪਾਇਆ ਕਰੋਗੇ? ਅਜਨਾਲੇ 'ਚ ਤੇ ਵਾਧੂ ਪੱਠੇ ਮਿਲ ਜਾਂਦੇ ਆ।
ਉਹ ਮਿਲਦੇ ਪਰ ਵੱਢਣ ਵੁੱਢਣ ਖੁਣੇ ਸਾਡਾ ਪੰਗਾ ਇਹਨਾਂ ਦੇ ਸਾਈ ਦਾ ਦੱਸਾਂ ਕਿਉਂ। ਹੁਣ ਅੱਜ ਵੀਡੀਓ ਪੈ ਨਹੀਂ ਜੇ, ਫੇਰ ਡੰਗਰ ਲੱਭਣ ਚੱਲ ਜਾਣਾ, ਫੇਰ ਹੀ ਪਰਸੋਂ ਆਪਾਂ ਪਾਵਾਂਗੇ।
ਹਾਂਜੀ ਹਾਂਜੀ, ਠੀਕ ਹੈ,
ਤੇ ਜੇ ਪੱਠੇ ਪੁੱਠੇ ਚੱਕਰ 'ਚ ਪੈ ਜਾਈਏ ਫਿਰ ਤੇ ਇਹੋ ਵੇਚਾਂਗੇ ਦੋ ਚਾਰ ਦਿਨ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਬਾਕੀ ਆਪਣੀਆਂ ਮੇਰਾ ਵੀਰ ਚੈੱਕ ਪਾਸ ਕਰਾ ਖੜੇ, ਥਣਾਂ ਦੀਆਂ ਗਰੰਟੀਆਂ ਵਾ।
ਹਾਂਜੀ,
ਦੁੱਧ ਹੁਣ ਉੱਪਰ ਥਾਂ ਜਾ ਕੇ ਕਿਸੇ ਨੇ ਘੱਟ ਵੱਧ ਹੋ ਸਕਦਾ ਜਾਵੇ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ,
ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਆਪਣੇ ਸਮਝਣਾ ਵੇਖ ਚਾਖ ਕੇ ਫੇਰ ਹੀ ਖੜੋ ਜੀ।
ਥਣਾਂ ਦੀ ਭਾਜੀ ਫੁੱਲ ਗਰੰਟੀ ਹੋਈ। ਦੁੱਧ ਹੀ ਆਪਾਂ ਹੁਣ ਵੀ ਕਹਿੰਦੇ, ਮੇਰਾ ਵੀਰ ਕੱਲ ਨੂੰ ਫੋਨ ਆ ਗਿਆ ਕਹੇ ਯਾਰ ਆਹ 3 ਕਿਲੋ ਦਿੰਦੀ, ਤੂੰ 5 ਕਿਲੋ ਕਿਹਾ ਸੀ।
ਹਾਂਜੀ,
ਦੁੱਧ ਘੱਟ ਸਕਦਾ ਜਾ ਕੇ ਕੋਈ, ਜਿੱਦਾਂ ਮੰਨ ਲਓ 3, 3.5 ਕਿਲੋ, 4 ਕਿਲੋ ਘੱਟ ਸਕਦਾ ਦੁੱਧ ਪਾ ਅੱਧ ਪਾ।
ਠੀਕ ਹੈ ਜੀ, ਠੀਕ ਹੈ।